ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਉਹ ਨਹੀਂ ਹੋਇਆ ਸਟਾਰਟ, ਹੁਣ ਇਹਨੂੰ ਝੋਟੇ ਨੂੰ ਕੱਢਦੇ ਆ, ਕਰਿਆ ਗਰਮ ਆਪਾਂ ਇਹਨੂੰ, ਗਰਮ ਕੱਢਿਆ ਬਾਹਰ ਕੱਢਦੇ ਆ, ਗਰਮ ਕਰਿਆ, ਸਟਾਰਟ ਕਰਿਆ, ਉਹ ਸਟਾਰਟ ਨਹੀਂ ਹੁੰਦਾ, ਪਤਾ ਨਹੀਂ ਕੀ ਹੋ ਗਿਆ। ਮੈਂ ਕੀ ਕੀਤਾ? ਬੜਾ ਨਾ ਬੋਲਿਆ ਕਰ। ਆ ਪਣ ਪੱਟੀ ਲਾਈ ਚਾਚਾ। ਹੋਰ ਚਾਚਾ ਹਿਸਾਬ ਜਿਹੜਾ ਮਿਲਦਾ ਕੋਈ ਟਰੈਕਟਰ? ਕਿੱਥੇ ਲੈ ਕੇ ਨਾ ਆਪਾਂ ਮੁਕਤਸਰ ਦਾ ਜਾਣਾ ਲੈ ਕੇ। ਹੋਰ ਚਾਚਾ ਠੀਕ ਆ? ਕਹਿ Subscribe ਕਰੋ।
Subscribe ਕਰੋ।
ਪੂਰੀ ਹੁਣ ਆਪਾਂ ਤੇ ਕਰਨੀ ਆ ਸ਼ੁਰੂ ਮੋਡੀਫਿਕੇਸ਼ਨ, ਜਿਵੇਂ ਲਾਈਟਾਂ ਲੋਟਾਂ, ਨਿਓਨ ਨਿਊਨ ਸਾਰਾ ਕੁਝ ਹੋਰ ਜਿੰਨਾ ਵੀ ਮਤਲਬ ਕਰਦੇ ਹੋ। ਇੱਕ ਅੱਜ ਛਤਰੀ ਧੋਣੀ ਆ, ਛਤਰੀ ਧੋ ਕੇ ਰੱਖਦੇ ਆ, ਬਾਕੀ ਇਹਦੇ ਤੇ ਕਰਦੇ ਆ ਕੰਮ ਹੋਰ ਥੋੜਾ ਮੋਟਾ। ਹਲੋ ਜੇ ਬਈ ਆਹ ਬੰਦੇ ਨੇ ਸੱਚੀ ਸੱਚੀ ਦੱਸ ਦਿੱਤੀਆਂ ਵੀ ਇਹ ਚ ਕਿੰਨੀਆਂ, ਫਿਰ ਪੱਕਾ ਇਹਨੂੰ ਇੱਕ ਮਿਲੂਗੀ ਇਹਦੇ ਚ। ਦੱਸ ਓਏ, ਤੇਰੇ ਕੋਲੇ ਤਿੰਨ ਦੋ, ਚੱਲ ਤਿੰਨ ਚਾਂਸ ਆ ਯਾਰ। ਲੈਣੀ ਆ ਨਹੀਂ ਖਾਣੀ ਫਿਰ? ਸੱਚੀ ਲੈ ਕੇ ਆਇਆ ਮੈਂ ਉਦੋਂ। ਦੱਸ, ਦੇਖ ਨਾ ਹੁਣ ਚਲਾਕੀ ਨਾ, ਮੈਨੂੰ ਪਤਾ ਤੇਰਾ। ਦੱਸੇਗਾ ਕਿ ਨਹੀਂ ਦੱਸੇਗਾ? ਨਹੀਂ ਦੱਸਣਗਾ ਫਿਰ ਨਹੀਂ ਖਾਣੀ। ਮੈਂ ਪੱਕਾ ਬਾਅਦ ਚੋਂ ਮੈਂ ਦੇਣੀ ਨਹੀਂ, ਬਾਅਦ ਚੋਂ ਮੈਨੂੰ ਪਤਾ ਮੂੰਹ ਜਿਹਾ ਬਣਾਏਗਾ ਤੂੰ। ਪੱਕਾ ਨਹੀਂ ਖਾਣਾ ਹਾਂ ਫਿਰ।
ਇਹ ਚ ਹੋ ਸਕਦੀਆਂ ਚਾਰ।
ਇੱਕ ਚਾਂਸ ਗਿਆ, ਇੱਕ ਰਹਿ ਗਿਆ, ਲਾਸਟ ਚਾਂਸ ਤੇਰੇ ਕੋਲ।
ਫੇਰ 4 ਹੁਣ ਬਈ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ ਇਹਨੇ ਗਲਤ ਦੱਸੀਆਂ। ਲਓ ਬਈ 3 ਆ ਇਹਦੇ 'ਚ, ਹੁਣ ਇਹਨੂੰ ਨਹੀਂ ਮਿਲਣੀ। ਕਿਤੇ ਦੇ ਇੱਕ ਇਹਦੇ ਚੱਲ ਦੇ ਦਿੰਨੇ ਯਾਰ ਇਹਨੂੰ ਖਾਣ ਨੂੰ ਵਿਚਾਰੇ ਜਵੀਕ ਨੂੰ, ਗਰੀਬ ਜਿਹਨੂੰ ਭੁੱਖੜ ਨੂੰ ਘਰੋਂ ਕੱਢਦਾ ਵਿਚਾਰੇ ਨੂੰ। ਲੈ ਬਈ ਚਾਚੇ ਹੁਣੀ ਪਤਾ ਨਹੀਂ ਟੋਏ ਦੇ ਟੋਏ ਪੱਟੀ ਜਾਂਦੇ ਆ। ਚਾਚਾ ਆਹ ਕੀ ਗੱਲ, ਸਵਿਮਿੰਗ ਪੂਲ ਬਣਾਉਣ ਲੱਗੇ ਆ?
ਕੌਣ?
ਇਹ ਕੀ ਕਰਦੇ ਆ?
ਕੌਣ?
ਵਲੌਗ ਬਣਾਉਣਾ। ਵਲੌਗ ਪਤਾ ਕੀ ਹੁੰਦਾ?
ਨਹੀਂ।
YouTube ਤੇ ਪਾਉਣ ਵਾਲਾ। ਤੂੰ ਕਹ Subscribe ਕਰੋ।
ਲੈ।
ਕਹੀਂ ਮਾੜਾ ਜਿਹਾ ਕਹਿ ਦੇ।
ਲੈ ਭਰਾਵਾ,
ਆਹ ਟੋਏ ਪੱਟੀ ਜਾਂਦੇ ਆ ਯਾਰ, ਟੋਏ ਪਤਾ ਨਹੀਂ ਕਾਹਤੋਂ ਪੱਟੀ ਜਾਂਦੇ ਆ। ਛਾਂਗ ਛੂੰਗ ਦੀ ਵਿਚਾਰੀ। ਉਹ ਭਰਾਵਾ ਵਲੌਗ ਬਣਾਉਣਾ, ਵਲੌਗ YouTube ਤੇ ਪਾਉਣ ਵਾਸਤੇ। ਉਧਰੋਂ ਹੀ ਸਾਰਾ ਕਰਤਾ ਲੰਡਾ ਲੁੰਡਾ ਜਾ ਕੇ ਯਾਰ। ਬਈ ਯਾਰ ਕੀ ਕਰਤਾ ਯਾਰ, ਸਾਰੀਆਂ ਇੱਧਰ ਉੱਧਰੋਂ ਹੀ ਸਾਰੀਆਂ ਹੀ ਵੜਦੀਆਂ। ਲੈ ਗੱਲਾਂ ਮਾੜੀਆਂ ਯਾਰ। ਕਹੀਂ ਕਿ Subscribe ਕਰੋ।
ਉਹ ਨਹੀਂ।
ਪੋਨੀ ਵਾਲੀਆਂ ਨੂੰ ਜੱਟ ਪੱਟ ਲੈਂਦੇ ਆ, ਬੰਨ ਰੱਖਦੇ ਆ। ਕਿਵੇਂ ਕਹਿੰਦਾ ਹੁੰਦਾ? ਗੱਡੀਆਂ ਨਾਲ ਬੰਨ ਕੇ ਰੱਖਦੇ ਆ ਡੋਰੀਆਂ, ਪੋਨੀ ਵਾਲੀਆਂ ਨੂੰ ਜੱਟ ਪੱਟ ਲੈਂਦੇ ਆ। ਤੇ ਕਿਹਨੇ ਫੋਲੋ ਕੀਤਾ ਵਾ ਤੇ Subscribe ਕੀਤਾ ਵਾ, ਬਹੁਤ ਬਹੁਤ ਧੰਨਵਾਦ। ਆ ਮੇਰੇ ਹਾਂ ਚੱਲ ਪਿਆ, ਹਾਂ ਚੱਲ ਹੀ ਪਿਆ ਸੱਚ। ਹੌਲੇ ਤਾਂ ਨਹੀਂ ਆਉਂਦੇ ਪੈਸੇ। ਆ ਵੀ ਛਤਰੀ ਵੀ ਸੱਚ ਧੋਣੀ, ਠੰਡ ਹੀ ਬੜੀ ਆ, ਜੀ ਨਹੀਂ ਕਰਦਾ ਧੋਣ ਤੁਹਾਨੂੰ। ਆਹ ਲਾਈ ਪਈ ਆ ਉਦੋਂ ਦੀ ਛਤਰੀ, ਹੋਰ ਇਹ ਲਾਹ ਦੀ ਸੀ ਇਹਦੇ ਉੱਤੋਂ ਆਵੇ ਥੋੜੇ ਪਰਸੋਂ ਜਿੱਦਣ nagarkirtan ਉਦੋਂ ਰਾਤ ਇੱਕ ਦਿਨ ਪਹਿਲਾਂ ਲਾਈ ਆ। ਹੁਣ ਬਾਅਦ ਮੁਕਤਸਰ ਜਾਣ ਦੀ ਤਿਆਰੀ ਕਰਦੇ ਆ। ਅੱਜ 3 4 ਤਰੀਕ 4 ਹੋ ਗਈ, ਬਸ 10 ਦਿਨ ਹੀ ਰਹਿ ਗਏ। ਟਰੈਕਟਰ ਟਰੂਕਟਰ ਫੇਰ ਟਰੈਕਟਰ ਧੋਵਾਂਗੇ ਇੱਕ ਦਿਨ ਦੇ, ਛਤਰੀ ਛੁਤਰੀ ਧੋਈਏ, ਛਤਰੀ ਰੱਖਦੇ ਆ, ਫਿਰ ਟਰਾਲਾ ਕਰਦੇ ਆ ਤਿਆਰ, ਜਾਂਦੇ ਆ। ਫਿਰ ਚਾਚਾ ਕਹਿ ਦੇ ਇੱਕ ਵਾਰੀ Subscribe ਕਰੋ। ਕਹਿ ਦੇ ਲੈ ਯਾਰ, ਐਂ ਕਰੋ ਕਰਦਾ ਯਾਰ। ਆਹ ਕਹੂਗਾ, ਤੂੰ ਕਹੀਂ Subscribe ਕਰੋ। ਤੂੰ ਪਹਿਲਾਂ ਕਹਿ Subscribe ਕਰ, ਕਹਿ ਯਾਰ।
ਮੈਂ ਤਾਂ ਤੁਹਾਨੂੰ ਗੱਲ ਪੁੱਛਣੀ ਸੀ ਮੁਕੰਮਲ।
ਦੂਸਰਾ ਗਿਆ ਵਾ ਖੇਤ ਆ ਵੇਖੋ, ਇੱਧਰੋਂ ਵੀ ਕਰਤਾ, ਇੱਧਰੋਂ ਵੀ ਛਾਂ ਕਰਤਾ ਆ ਵੀ, ਤੇ ਇੱਧਰੋਂ ਵੀ ਜਮਾ ਕਰਤਾ। ਆ ਵੀ ਪੱਟਤੀ ਇੱਕ ਪਈ ਸੀ ਜਿਹੜੀ ਇੱਥੇ, ਸਾਰਾ ਸਾਫ ਸੂਫ ਕਰਕੇ ਇੱਥੇ ਪਾਉਣੀ ਆਪਾਂ ਦੁਕਾਨ ਪਾਉਣੀ ਇੱਧਰ, ਤੇ ਇਹਦਾ ਸਟੋਰ ਬਣਾਵਾਂਗੇ। ਆ ਸਾਰਾ ਸਾਫ ਸੂਫ ਕਰਕੇ ਦੇਖਿਓ ਘੈਂਟ ਬਣਾ ਦੇਣਾ ਕੰਮ, ਠੀਕ ਆ। ਜੇ ਉਧਰੋਂ ਵੀ ਕਰਤਾ ਜਮਾ, ਪੱਟਤੀਆਂ ਉਹ ਯਾਰ ਖਰਾਬ ਹੋ ਗਈਆਂ ਸੀਗੀਆਂ, ਮਤਲਬ ਇੱਕ ਤਾਰਾਂ ਨੂੰ ਨੁਕਸਾਨ ਪਹੁੰਚਾ ਰਹੀਆਂ ਸੀ। ਆ ਵੀ ਜਮਾਂ ਇੱਥੇ ਵਿੱਚ ਸੀਗੀ, ਤਾਂ ਕਰਕੇ ਪੱਟਣੀ ਪਈ। ਤੇ ਜਿਹੜੇ ਪਿੱਛੇ ਦੋ ਤਿੰਨ ਦਰਖਤ ਲਾਏ ਸੀ ਉਹ ਵੀ ਹੋ ਗਏ, ਇਹਦੇ 'ਚ ਵੀ ਹੋਏ ਵੇ ਸੀਗੇ ਆਪਣੇ ਤੇ, ਪਰ ਇਹਦੇ 'ਚ ਆਹ ਉੱਤੇ ਇਹਨਾਂ ਨੇ ਆ ਸੜਤੀ ਆ, ਠੀਕ ਆ।
ਬਈ ਯਾਰ ਮੈਂ ਆ ਪਤੰਗ ਲੁੱਟਿਆ ਤੇ ਆ ਮੈਂ ਇੱਥੋਂ ਖੋਣ ਆਈ ਜਾਂਦੇ ਆ, ਵੇਖ ਲਓ ਗੈਂਗ ਲੈ ਕੇ ਆਏ ਆ। ਮੈਂ ਲੁੱਟਿਆ ਪਤੰਗ ਇੱਕ ਉੱਥੋਂ ਫੜਿਆ ਆਉਂਦਾ ਆਉਂਦਾ ਛੱਤ ਤੋਂ ਤੇ ਆ ਲੈਣ ਆ ਤੇ ਆ ਪਤੰਗ ਹੁਣ ਆਪਾਂ ਵੀ ਚੜਾਵਾਂਗੇ। ਆ ਖੋਈ ਜਾਂਦੇ ਯਾਰ ਮੈਥੋਂ ਆ ਬੰਦੇ ਆ।
ਰਹਿ ਗਿਆ ਪਤੰਗ ਖਿਲਾਰ ਦੇ।
ਇਹ ਨਹੀਂ ਕੁਛ ਕਹਿੰਦੀ ਯਾਰ, ਨਹੀਂ ਦੇਣਾ ਯਾਰ, ਮੈਨੂੰ ਚੜਾ ਲੈਂਦੇ, ਮੈਂ ਲੁੱਟਿਆ ਵਾ। ਪਤਾ ਬਸ ਪਤਾ, ਚੱਲ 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 ਯਾਰ ਤੈਨੂੰ ਕਿਉਂ ਆ ਮੇਰਾ ਪੁੱਤ ਆ ਗਿਆ ਵਾ, ਇਹ ਤਾਂ ਪਤੰਗ ਵੀ ਚੜਾ ਲੈਣਾ ਏ। ਆਇਆ ਆਇਆ ਥੱਲੇ ਅੰਦਰ ਦੀ ਲੰਘਿਆ। ਆ ਵੀ ਰੱਸੀਆਂ ਰੁੱਸੀਆਂ
ਹਾਂ ਲੰਨੇ ਆ ਜਾਣਾ।
ਪੱਟਣੀ ਆ ਇਹ। 17 ਰੁਪਏ, 17 ਰੁਪਏ ਹੋਈ ਥੜੀ, 17 ਰੁਪਏ ਤੇਰੇ
ਸੈਬ ਪਈ ਉੱਥੇ।
ਲੈ ਲਈ ਆਪਾਂ ਇਹ।
ਲੈ ਲਈ।
ਹੋਰ ਹਾਂ ਬਈ, ਕੱਢਿਆ ਝੋਟਾ ਫੇਰ ਇੱਕ ਵਾਰੀ।
ਬੰਦਾ।
ਹੁਣ ਚੱਲੇ ਕਿੱਥੇ ਆਪਾਂ, ਹੁਣ ਇਹ ਤੁਹਾਨੂੰ ਜਾ ਕੇ ਦੱਸਾਂਗੇ, ਠੀਕ ਆ? ਰਾਹ 'ਚ ਨਹੀਂ ਦੱਸਣਾ, ਜਾ ਕੇ ਦੱਸਾਂਗੇ ਜਾ ਕੇ। ਲਓ ਬਈ ਵੀਰੇ ਵੀਰਿਓ, ਤੇ ਪਹੁੰਚ ਗਏ ਤੇ ਮੋਲੇ ਨੂੰ ਬਿਠਾ ਲਿਆ। ਠੰਡ ਬਹੁਤ ਆ। ਰਜਾਈ ਚੋਂ ਲਿਆਂਦਾ ਮੋਲਿਆ, ਰਜਾਈ ਚੋਂ ਲਿਆਂਦਾ ਨਾ, ਰਜਾਈ ਚੋਂ ਲਿਆਂਦਾ। ਤੇ ਕਰਨ ਕੀ ਚੱਲੇ ਆ ਹਜੇ ਨਹੀਂ ਦੱਸਣਾ। ਜਾਣਾ ਆਪਾਂ ਉਹ ਤੇ ਮੋਟਰ ਤੇ ਆਪਣੀ ਤੇ ਉਥੇ ਚੱਲਦੇ ਆ। ਆ ਵੀ ਆਪਣੀ ਆ ਤੇ ਆ ਵੀ ਨਹੀਂ, ਕਿੱਧਰ ਗਈ ਉਹ? ਆ ਵੀ ਆਪਣੀ ਆ, ਉਹ ਵੀ ਆਪਣੀ ਆ ਤੇ ਉਹ ਵਾਲੀ ਵੀ ਆਪਣੀ ਆ। ਸਾਹਮਣੇ ਵਾਲੀ ਕਿਹੜੀ ਆ? ਉਹ ਵਾਲੀ, ਇਹ ਆਹ ਵਾਲੀ ਦੀਂਦੀ ਆ ਨਾ, ਤੇ ਉਹ ਵਾਲੀ ਵੀ ਆਪਣੀ ਆ। ਇਹ ਸਾਰੀਆਂ ਹੈਗੀਆਂ ਠੇਕੇ ਤੇ, ਹੁਣ ਫਿਲਹਾਲ ਆਪਣੀਆਂ ਹੀ ਆ। ਤੇ ਹੁਣ ਆਪਾਂ ਜਾਣਾ ਇੱਥੇ ਤੇ ਕਰਨਾ ਕੀ ਆ, ਕਰਨਾ ਤੁਹਾਨੂੰ ਉਦੋਂ ਦੱਸਦੇ ਆ ਜਦੋਂ ਮਤਲਬ ਆ ਜਾਂਦੋ ਸਾਰਿਆਂ ਨੂੰ, ਫਿਰ ਦੱਸਦੇ ਆ ਤੁਹਾਨੂੰ ਕੀ ਕਰਨਾ ਵਾ। ਨਹੀਂ ਸਹੀ ਆ, ਕਰਦੇ ਕੀ ਆ ਰਹਾ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ?
ਠੀਕ ਆ, ਬਲੌਗ ਬਣਾਉਣਾ ਹੈ।
ਹੋਰ ਆਊਗੀ ਬਾਈ, ਆਊਗੀ।
ਸਾਡੀ ਆਵਾਜ਼ ਆਊਗੀ? ਇਹ ਨਾ ਲਿਆਈ।
ਵਧੀਆ ਹੋਇਆ। ਪਤਾ ਕੀ ਸੀਗਾ, ਮੈਂ ਸੁਬਾਹ ਦਾ ਬੈਠਾ, ਮੈਂ ਕਿਹਾ ਯਾਰ ਕੋਈ ਅੱਜ ਨਾ ਬਣਿਆ ਨਹੀਂਗਾ, ਮੈਂ ਕਿਹਾ ਵਿਹਲੇ ਰਹਿ ਗਏ। ਤੇ ਬਾਈ ਕਿਆ ਟਾਈਮ ਤੇ ਫੋਨ ਕੀਤਾ ਵਾ। ਤੇ ਮੈਂ ਕਿਹਾ ਕਿਆ ਟਾਈਮ ਤੇ ਫੋਨ ਕੀਤਾ ਫਿਰ ਆ, ਮੈਂ ਕਿਹਾ ਚੱਲ ਵਧੀਆ ਅੱਜ ਬਣ ਗਿਆ।
ਉਹੀ ਰਹਿ ਗਿਆ, ਹੋਰ ਤਾਂ ਨਹੀਂ
ਬਾਈ ਇੰਨੇ ਕੁ ਬੰਦੇ ਨੂੰ ਕਿਹਾ ਗਿਆ ਜਿਹੜੇ ਮਿਲ ਪਏ ਰਾਹ 'ਚ, ਬਾਕੀ ਤਾਂ ਕਿਸੇ ਨੂੰ
ਮੇਰਾ ਬਾਈ ਛੇਤੀ ਆ ਜਾ।
ਕੌਣ ਆਏ?
ਬਚਾ ਕੇ ਮੋਟਰਸਾਈਕਲ ਵੇਖ ਆਪਣਾ ਹੀ ਆਵੇ ਤੇਰਾ ਆਉਂਦਾ ਤੇਰੇ ਕੋਲੇ।
ਪਰਮਿੰਦਰ ਆਣੂਗਾ।
ਆ ਕੀ ਹੋ ਗਿਆ? ਕਰੀ ਉਹਦੇ ਫੋਟੋ ਖਿੱਚ ਲੈਂਦੇ।
ਇਹਦੀ ਵਿੱਚ ਚੱਟਣ ਵੀ
ਓਏ ਹੱਥ ਨੂੰ ਲੱਗਾ ਸੀ। ਇਹਦੇ ਤੇ ਛਪਿਆ ਪਿਆ ਦਾ ਏ। ਅੱਜ ਮੈਂ ਤਿੰਨ ਵੀਡੀਓ ਵੇਖੀਆਂ, ਤਿੰਨ ਜਣਿਆਂ ਨੇ ਕੱਟੇ, ਇੱਕ ਚੌਥਾ ਆਪਾਂ ਕੱਟ ਲਿਆ 100 ਕੇ ਦਾ।
ਉਹ ਤਾਂ ਵੇਟ ਕਰ, ਸਾਰਾ ਕੁਝ ਮਿਲ ਜੂ, ਐ ਨਹੀਂ ਕਰੀਦਾ।
ਇੱਧਰ ਨੂੰ ਰੱਖ ਲੋ ਪੂਰਾ ਫੋਟੋ ਫੋਟੋ ਤੇ।
ਵਾਲੇ ਅੱਡੇ ਤੇ ਆ ਕੇ ਤੇ ਮੈਂ ਕਿਹਾ ਤੁਰ ਕੇ ਆ ਜਾਂਦਾ। ਆਹ ਤੁਹਾਡੀ ਪੌੜੀ ਆ। ਭੈਣ ਨੇ ਉਤਲੀ ਹੱਡੀ ਕਿੰਨੀ ਗਈ
ਨੇਰਾ ਨੇਰਾ
ਲੋਡ ਕਰੇਗਾ ਕਿ ਨਹੀਂ?
ਇਹ ਜੋੜਨਾ ਪੈਣਾ ਸਾਰਾ।
ਬਾਅਦ ਚੋਂ ਫਿਰ
ਵੀ ਐਨ ਤੇ ਹੋ ਜਾਊਗਾ।
ਉਹ ਸਿਰੇ ਕੋ ਗੱਲ ਕਰੋ, ਫੜ ਲਊਗਾ। ਉਹ ਨਹੀਂ ਫੋਨ ਹਰਮਨ ਨੂੰ ਨਿੱਕਾ ਏ।
ਹੁਣੇ ਲਾ ਕੇ ਹਟਿਆ ਉਹ। ਚੱਲ ਦੇਖ ਲੈਨੇ ਆਪਾਂ ਕੋਈ।
ਬੈਕਗ੍ਰਾਉਂਡ ਮਿਊਜ਼ਿਕ ਬਈ ਤਾਂ ਲਾਇਆ ਵਾ ਕਿਉਂਕਿ ਪਿੱਛੇ ਗਾਣੇ ਚੱਲ ਰਹੇ ਸੀਗੇ ਤੇ ਫਿਰ ਨਹੀਂ ਤਾਂ ਕਲੇਮ ਆ ਜਾਂਦਾ ਵਾ।
ਲਓ ਮੇਰੇ ਵੀਰੇ, ਤਿਆਰੀ ਤਿਆਰੀ ਹੋ ਗਈ ਆ ਤੇ ਫੋਟੋਆਂ ਫੋਟੋਆਂ
ਹੋ ਰਹੀਆਂ। ਲੱਗ ਗਿਆ ਪਤਾ ਬਾਈ ਦੇ 100 ਕੇ ਹੋ ਗਏ sukhraj ਦੇ, ਉਹਦੇ ਦਾ ਕੇਕ ਕੱਟਦੇ ਆ ਪੂਰਾ।
ਉਹ 2 ਮਿੰਟ ਆਵਾਜ਼ ਬੰਦ ਰੱਖੀ ਆ ਸੀ, ਵੀਡੀਓ ਬਣਾ ਲਈਏ।
ਭਗਵੰਤ ਮਾਨ ਦੇ ਘਰ ਸਰਵੇ ਹੋ ਰਹੇ ਤੇ ਜੁਗਨੂ ਤੇ ਜੁਗਨੂ ਚੱਲੀ ਜਾਂਦੇ। ਵੱਡੇ ਵੱਡੇ ਫਿਲਮ ਸਿਤਾਰੇ ਪਹੁੰਚ ਚੁੱਕੇ ਇੱਥੇ, ਵੱਡੇ ਵੱਡੇ ਯੂਟਿਊਬਰ ਵੀ ਆ ਗਏ ਤੇ ਵੱਡੇ ਵੱਡੇ।
ਇੱਥੇ ਸਿਰਾ ਹੋਇਆ ਪਿਆ ਸਿਰਾ।
ਓਏ।
ਇਹਨੂੰ ਗੋਲ ਓਏ।
ਜਾ ਹੁਣ ਪਾਰਟੀ।
ਬਸ ਕਰ, ਹੁਣ ਇਹਨੂੰ ਗੋਲ ਤੂੰ।
ਵਾਹ, ਆ ਗਿਆ, ਹੱਥ ਦਿਖਾਈ ਓਏ, ਹੱਥ ਲੈ ਪੂਰਾ। ਵਾਹ।
ਓਏ ਚੱਲ ਬਾਅਦ ਚੋਂ ਦੱਸਾਂਗੇ ਸਭ। ਲੋ ਬਈ 100 ਕੇ ਦੀ ਪਾਰਟੀ ਹੋ ਗਈ, ਤੁਸੀਂ ਸਾਰਿਆਂ ਨੇ ਵੇਖਿਆ ਤੇ ਤੁਸੀਂ ਵੀ ਪਿਆਰ ਬਣਾਓ। ਆਪਾਂ ਵੀ ਛੇਤੀ ਕੇਕ ਕੱਟਾਂਗੇ 100 ਕੇ ਵਾਲਾ, ਸਬਸਕ੍ਰਾਈਬਰ ਦਾ ਵੀ ਤੇ ਫੋਲੋਵਰ ਦਾ ਵੀ। ਬਾਬਾ ਰੱਖੇ ਸੁੱਖ। ਤੇ ਹੁਣ ਜਾਂਦੇ ਘਰਾਂ ਨੂੰ ਤੇ ਵਲੌਗ the and ਕਰ ਦੇਗੇ ਫਿਰ। ਚਲੋ ਓਕੇ ਬਾਏ, ਟਾਟਾ, ਮਿਲਦੇ ਆ ਫੇਰ ਕੱਲ ਨੂੰ ਕਿਸੇ ਨਵੇਂ ਵਲੌਗ 'ਚ। ਪਿਆਰ ਬਣਾਈ ਰੱਖੋ, ਆਪਾਂ ਨੂੰ ਵੀ ਕੇਕ ਕਟਾ ਦਿਓ ਯਾਰ। ਤੇ ਚਲੋ ਫਿਰ।